ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਖਰੜ ਸ਼ਹਿਰ ਦੀ, ਜਿਸ ਵਿੱਚ ਪਹਿਲਾਂ ਕੁਝ ਵਿਅਕਤੀਆਂ ਦੀ ਆਪਸ ਵਿੱਚ ਬਹਿਸਬਾਜ਼ੀ ਹੋ ਰਹੀ ਹੈ। ਉਸ ਤੋਂ ਬਾਅਦ ਇੱਕ ਵਿਅਕਤੀ ਦੂਸਰੇ ਤੇ ਪਿਸਤੌਲ ਲਗਾ ਕੇ ਤੇ ਉਹਨੂੰ ਆਪਣੇ ਨਾਲ ਲਿਜਾਂਦਾ ਦਿਖਾਈ ਦੇ ਰਿਹਾ ਹੈ। ਉਸ ਦੇ ਸੰਬੰਧ ਵਿੱਚ ਮੈਂ ਕਲੈਰੀਫਿਕੇਸ਼ਨ ਦੇਣਾ ਚਾਹੁੰਦਾ ਕਿ ਅ, ਮਾਮਲਾ ਸਾਡੇ ਧਿਆਨ ਵਿੱਚ ਆਇਆ ਤੇ ਅਸੀਂ ਉਸ ਵਿੱਚ ਮੁਕੱਦਮਾ ਦਰਜ ਕਰਕੇ ਤਫਤੀਸ਼ ਜਿਹੜੀ ਹੈ ਉਹ ਅਮਲ ਵਿੱਚ ਲਿਆ ਰਹੇ ਹਾਂ। ਤੇ ਮੁੱਢਲੀ ਤਫਤੀਸ਼ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਵਿਅਕਤੀ ਅ, ਜਿਸ ਕੋਲ ਪਿਸਟਲ ਹੈ, ਉਹ ਉਸ ਦਾ ਨਾਮ ਗਗਨ ਹੈ, ਜੋ ਕਿ ਵੀਡੀਓ ਵਿੱਚ ਵੀ ਪਤਾ ਲੱਗ ਰਿਹਾ ਹੈ, ਤੇ ਜਿਹੜੇ ਨੂੰ ਉਹ ਨਾਲ ਲੈ ਕੇ ਜਾ ਰਿਹਾ ਉਹ ਗੁਰਪ੍ਰੀਤ ਨਾਮ ਦਾ ਵਿਅਕਤੀ ਹੈ, ਜੋ ਕਿ ਇੱਥੇ ਲੋਕਲ ਸਨੀ ਇਨਕਲੇਵ ਦਾ ਰਹਿਣ ਵਾਲਾ ਹੈ। ਤੇ ਇਹ ਆਪਸ ਵਿੱਚ ਇਹਨਾਂ ਦਾ ਕਾਮਨ ਸਰਕਲ ਸੀ, ਆਪਸ ਵਿੱਚ ਜਾਣ ਪਛਾਣ ਸੀ, ਤੇ ਇਸ ਵਕੂਆ ਤੋਂ ਇੱਕ ਦਿਨ ਪਹਿਲਾਂ ਇਹਨਾਂ ਦੀ ਆਪਸ ਵਿੱਚ ਕੁਝ ਬਹਿਸਬਾਜ਼ੀ ਹੋਈ ਕਿਸੇ ਗੱਲ ਨੂੰ ਲੈ ਕੇ, ਤੇ ਉਸ ਦਿਨ ਵਕੂਆ ਵਾਲੇ ਦਿਨ ਜਿਹੜੇ ਗੁਰਪ੍ਰੀਤ ਵਗੈਰਾ ਇਹ ਉਸ ਦੇ ਫਲੈਟ ਤੇ ਜਾ ਕੇ ਤੇ ਉਸ ਨਾਲ ਗੱਲਬਾਤ ਕਰਨ ਗਏ ਸੀ। ਉਸ ਤੋਂ ਬਾਅਦ ਜਿਹੜੀ ਇਹ ਸਾਰੀ ਗੱਲਬਾਤ ਹੋਈ ਹੈ ਤੇ ਅਹ, ਜਿਹੜੀ ਤਫਤੀਸ਼ ਜਿਹੜੀ ਇਸ ਸੰਬੰਧ ਚ ਕੀਤੀ ਜਾ ਰਹੀ ਹੈ, ਸਾਰੇ ਵਿਅਕਤੀਆਂ ਨੂੰ ਆਇਡੈਂਟੀਫਾਈ ਕਰਕੇ ਜਿਹੜੀ ਕਾਨੂੰਨੀ ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।